जिला गुरदासपुर दे थाना पैणी मियांखां दे अधीन आंदे ਪਿੰਡ ਚੱਕ ਸੀਤੋ ਇੱਕ ਕਾਤਲ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਜਾਣਕਾਰੀ ਮੁਤਾਬਕ ਗੁਰਜੀਤ ਸਿੰਘ ਨਾਮਕ ਨੌਜਵਾਨ ਜਿਸ ਦੀ ਉਮਰ ਲਗਭਗ 30 ਸਾਲ ਦੱਸੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਮਹੀਨਾ ਪਹਿਲਾਂ ਪੁਰਤਕਾਲ ਤੋਂ ਆਪਣੇ ਘਰ ਆਇਆ ਸੀ ਤਾਂ ਉਸਦੇ ਤਾਏ ਦੇ ਲੜਕੇ ਦੇ ਵੱਲੋਂ ਜਿਹੜਾ ਉਸ ਦਾ ਕਿਰਤਾ ਮਾਰ ਕੇ ਕਤਲ ਕਰ ਦਿੱਤਾ ਗਿਆ ਜਾਣਕਾਰੀ ਦੱਸਿਆ ਜਾ ਰਿਹਾ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਝਗੜਾ ਹੋਇਆ ਤੇ ਘਰ ਦੇ ਅੰਦਰ ਦਾਖਲ ਹੋ ਕੇ ਜਿਹੜਾ ਉਸ ਨੂੰ ਉਸ ਦੀ ਹੱਤਿਆ ਜਿਹੜੀ ਕੀਤੀ ਗਈ ਆ ਤਾਂ ਪੁਲਿਸ ਦੇ ਵੱਲੋਂ ਉਹ ਕਤਲ ਦੋਸ਼ੀਆਂ ਦੇ ਉੱਪਰ ਜਿਹੜਾ ਮਾਮਲਾ ਦਰਦ ਕਰਦ ਕੇ ਅਗਲੀ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ ਉੱਥੇ ਹੀ ਪਰਿਵਾਰਕ ਮੈਂਬਰ ਨੇ ਜਿਹੜੇ ਸਦਮੇ ਦੇ ਵਿੱਚ ਨੇ ਇੰਡੀਆ ਕ੍ਰਾਈਮ ਨਿਊਜ਼ ਦੇ ਲਈ ਚਤਿੰਦਰ ਸੋਢੀ ਤੇ ਕਮਲਜੀਤ ਕੌਰ ਦੀ ਭੈਣ ਮੀਆਂਖਾ ਗੁਰਦਾਸਪੁਰ ਤੋਂ ਇਹ ਰਿਪੋਰਟ ਇਲਾਲਾ ਬੋਲ ਜੀ ਕੀ ਆਇਆ ਤੁਹਾਡਾ ਵਰ ਜਾਣਾ ਮੈਨੂੰ ਖਾਸੀ ਦਾ ਹੁਕਮ ਦੋ ਮੇਰੇ ਉਹ ਵੀ ਦਿਓ ਬੰਦੀ ਗੱਲ ਕੀ ਹੋਈ ਉਹ ਗੱਲ ਕੁਛ ਨਹੀਂ ਫਤੋ ਹੋਈ ਉਹ ਬੜੀ ਜਗਿਆ ਵਾ ਤੇ ਉਹ ਸਾਡੀ ਪੈਰੀ ਜਖਾਲ ਉਹਨਾਂ ਨੇ ਪਾਇਆ ਜੀ ਇੱਕ ਹਰ ਟੌਣ ਗਿਆ ਕੰਦਾ ਵੀ ਸਾਡੀ ਪਾਈ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਜਦ ਕੰਨਾ ਮੈਂ ਟੌਹਦਾ ਨਾ ਤੇ ਮੈਨੂੰ ਕੋਈ ਨਾ ਹਟਾ ਦਫਾ ਕਰੇ ਜੇ ਸਾਡੀ ਕਿੰਨੀ ਕੀ ਨਿਕਲ ਜਾਣਾ ਉਹ ਜਿੰਨਾ ਕਰਦਾ ਤੇ ਵੀ ਫਿਰ ਕੰਦਾ ਵੀ ਜੇ ਮੈਂ ਟਾਦਾ ਨਾ ਕੀ ਨਾ ਕੀ ਤੁਹਾਡੇ ਮੁੰਡੇ ਦਾ ਜੀ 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 ਬਾਅਦ ਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਝ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੁੰਮੂ ਨਾਲ ਕੋ ਗਏ ਕਹਿੰਦਾ ਮਮੀ ਤੇਰੇ ਰੋੜਾ ਵੱਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆਪਨੇ ਕੋ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚਲ ਗਿਆ ਉਹਨਾਂ ਨੇ ਕਿੱਥੀਆਂ ਫੜੀਆਂ ਤੇ ਆਪ ਰੋ ਦਿੱਤਾ ਮੇਰੇ ਮਰੇ ਨੂੰ ਆ ਵੀ ਮਾਰਦਾ ਹੈ ਓ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਓਵਰ ਕਿਹਾ ਹੋਣੀ ਚਾਹੀਦੀ ਮੇਰੀ ਹੋਈ ਮੰਗਾ ਵੀ ਰਿਹਾ ਮੇਰੀ ਹੋਈ ਮੰਗਾ ਉਹਨੂੰ ਫੋਲ ਸਜ਼ਾ ਹੋਣੀ ਚਾਹੀਦੀ ਆ ਬਾਦ ਨਿਕਲੇ ਓ ਵੇਖਣਾ ਮੱਦੀ ਸਿੰਘ ਜੀ ਪ੍ਰਗਨ ਗੁਰਜੀਤ ਸਾਹਿਬ ਕੀ ਲੱਗਦੇ ਤੁਹਾਡੇ ਮੇਰਾ ਸਾਲਾ ਲੱਗਦਾ ਕਿ ਇਹ ਮਾਮਲਾ ਹੋਇਆ ਮਾਮਲਾ ਇਹ ਹੋਇਆ ਤੇ ਇਹਨਾਂ ਦਾ ਬੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੀ ਪਿਆਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪਿਆਲੀ 'ਚ ਤੇ ਇਹਨਾਂ ਨੇ ਜਾ ਕੇ ਬੱਟ ਢਾਤੀ ਉਹ ਕਹਿੰਦੇ ਪਾ ਇਹ ਬੱਟ ਢਾਉ ਨਹੀਂ ਦੇਣੀ ਤੁਹਾਨੂੰ ਤੇ ਕਹਿੰਦਾ ਮੈਂ ਬੱਟ ਢਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਕਿਹਨਾਂ ਦੇ ਨਾਲ ਕੀ ਬੱਟ ਦਾ ਰੌਲਾ ਵੜਦਾ ਰੋਆ ਇਹਨਾਂ ਦਾ ਫਾਇਦਾ ਲੜਕਾ ਸੀਗਾ ਜੀ ਨਾਮ ਦਾ ਲੱਗਾ ਦਾ ਆਪਣਾ ਰਿੰਕੂ ਕੱਲ ਕੀ ਕਰਾਉਗਾ ਕੱਲ ਘਟ ਮੈਂ ਤਾਂ ਵਾਪਸ ਜੀ ਮੈਂ ਤੇ ਕਿਹਨੂੰ ਸੀਗਾ ਤੇ ਮੈਨੂੰ ਜਦੋਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਪਤਾ ਲੱਗਾ ਜਿਵੇਂ ਮੈਂ ਸੁਣਿਆ ਤੇ ਉਹ ਫਿਰ ਉਹ ਪੰਜ ਜਣੇ ਜਿਹੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਣੇ ਪੈਗੇ ਤੇ ਵੀ ਪੂਰੀ ਵਾਈਫ ਤੇਰੀ ਪੂਰੀ ਕੋ ਕੁੜੀਆਂ ਉਹਦੀ ਮੰਮੀ ਇਹ ਪੰਜੇ ਜਣੇ ਪੈਗੇ ਸੀਗੇ ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਤਾਰੋਂ ਵਾਰਨਾ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿੱਤਿਆਂ ਮਾਰਨੀਆਂ ਨਹੀਂ ਗੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿੱਤਿਆਂ ਮਾਰੀਆਂ ਵੇ ਤੇ ਦੁਗੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਕਈਆਂ ਕਿਹੇ ਦੇ ਕੋਸੇ ਜਾਂ ਡੰਡੇ ਸੀਗੇ ਡਾਂਗਾ ਸੀਂ ਜਾਂ ਦਾਤੀਆਂ ਸੀਂ ਫੜੀਆਂ ਤੇ ਕਿੱਤਿਆਂ ਸੀ ਜੀ ਤੇ ਮੌਕੇ ਦਾ ਮੌਕਾ ਜੀ ਹਾਂਜੀ ਮੌਕੇ ਤੇ ਨਹੀਂ ਮੋਤੋ ਹੀ ਫਿਰ ਇੱਥੋਂ ਆ ਗਏ ਸੀ ਘਰ ਆ ਗਏ ਸੀ ਕਿ ਤੇ ਫਿਰ ਰਸਤੇ ਜਾਂਦੇ ਜਿੰਨਾਂ ਦੇ ਉੱਥੇ ਜਾ ਕੇ ਮਰ ਗਈ ਨਾਂ ਕੋ ਪ੍ਰਸ਼ਾਸਨ ਕੋ ਮੰਗ ਹੀ ਹੋਈ ਹੈ ਜੀ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘੱਟ ਉਮਰ ਕਹਿਦੇ ਕਿ ਮੈਂ ਤਾਂ ਕਿਹਨਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਸਾਡੀ ਇਹ ਮੰਗ ਸਰਕਾਰ ਤੋਂ ਜੀ ਮੈਂ ਇੰਦਰਜੀਤ ਸਿੰਘ ਬਲਾ ਪ੍ਰਧਾਨ ਸਟਾਫਰੀ ਕੀ ਕਿਵੇਂ ਦੇਖਦੇ ਹੋ ਬਦਨਾਮ ਦੇਖੋ ਜੀ ਇੱਕ ਇੱਕ ਆੜ ਦਾ ਝਗੜਾ ਸੀ ਆੜ ਦੇ ਝਗੜੇ ਜਿਹਨੂੰ ਮੁੰਡਾ ਮਾਰਤਾ ਆ ਗਏ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਦ ਕਿ ਬਿੰਦਰਜੀ ਹੋਗਾ ਅਸੀਂ ਚਾਹੁੰਦੇ ਆ ਵੀ ਜੋ ਪੰਦੀ ਕਾਰਵਾਈ ਕਾਨੂੰਨ ਕਾਰਵਾਈ ਕੀਤੀ ਜਾਵੇ ਨਾ ਕੀ ਇਹਦਾ ਮੁੰਡੇ ਦਾ ਜੀ ਗੁਰਜੀਤ ਸਿੰਘ ਗੁਰਜੀਤ ਸਿੰਘ ਦੀ ਉਮਰ ਕਿੰਨੀ ਹੈ ਇਹਦੀ ਉਮਰ ਹੋਏ 30 ਸਾਲ ਉਮਰ ਹੋਣੀ ਹੈ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਪਰਿਵਾਰ ਵਿੱਚ ਮਾਦਾ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੋਈ ਪਹਿਲਾਂ ਦੀ ਕਾਫੀ ਟਾਈਮ ਦੀ ਤੇ ਛੋਟਾ ਜਿਹਾ ਮਾਤਾ ਨੇ ਪਾਲ ਲਿਆ ਵਾ ਤੇ ਦੋ ਸਿਸਟਰਾਂ ਦਾ ਦੋਨੇ ਬਾਹਰ ਆ ਵਿਚਾਰੀਆਂ ਤੇ ਇਕੱਲੀ ਮਾਤਾ ਹੀ ਰਹਿ ਗਈ ਹੁਣ ਵਿਚਾਰੀ ਇਕੱਲਾ ਇਕੱਲਾ ਮੁੰਡਾ ਇਕੱਲਾ ਇਕੱਲਾ ਮੁੰਡਾ ਹੀ ਜੀ ਆਪਕੇ ਦੇ ਚਾਚੇ ਕਿਦਣਾ ਝਗੜਾ ਕਿਦਣਾ ਹੁੰਦਾ ਇਹ ਝਗੜਾ ਇਹ ਚਾਚੇ ਦਾ ਮੁੰਡਾ ਹੀ ਹੈ ਤਾਏ ਦਾ ਮੁੰਡਾ ਤਾਏ ਦਾ ਮੁੰਡਾ ਕਿਵੇਂ ਦੇਖਦੇ ਕਟੜਾ ਜਿਹੜੀ ਗੱਲ ਕਟੜਾ ਮੰਨਪਾਗੀ ਕਟੜਾ ਤਾਂ ਹੀ ਮੰਨਪਾਗੀ ਹੈ ਇਹ ਬਹੁਤ ਜ਼ਿਆਦਾ ਮਤਲਬ ਇੰਦਰਯੋਗ ਆ ਜੀ ਇਹ ਤਾਂ ਵੱਧ ਵਰਗੀ ਹੋ ਸਕਦਾ ਬੱਟ ਪਰ ਭਰਾ ਮਾਰਤਾ ਭਰਾ ਹੀ ਲੱਗਦਾ ਚਾਚੇ ਦਾ ਮੁੰਡਾ ਭਰਾ ਮਾਰਤਾ ਬੱਟ ਦੇ ਕੋਲ ਸਵਾਲ ਕਰੋਗੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਜੋ ਬੰਦੀ ਕਾਰਵਾਈ ਕੀਤੀ ਜਾਵੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ